ਇਸ ਵੇਲੇ ਅਸੀਂ ਉਸ ਸਥਾਨ ਤੇ ਖੜੇ ਹਾਂ ਜਿੱਥੇ ਮੋਤੀ ਮਹਿਰਾ ਜੀ ਦੀ ਯਾਦਗਾਰ ਬਣਾਈ ਗਈ ਹੈ। ਉਹੀ ਮੋਤੀ ਮਹਿਰਾ ਜਿਨ੍ਹਾਂ ਦੇ ਵੱਲੋਂ ਆਪਣਾ ਸਭ ਕੁਝ ਦਾਅ ਤੇ ਲਗਾ ਕੇ ਛੋਟੇ ਸਾਹਿਬਜ਼ਾਦੇ ਤੇ matagujri ਜੀ ਦੇ ਲਈ ਦੁੱਧ ਦੀ ਸੇਵਾ ਕੀਤੀ ਗਈ ਸੀ। ਤਾਂ ਸਭ ਤੋਂ ਪਹਿਲਾਂ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਇਸ ਯਾਦਗਾਰ ਦੇ ਹੈੱਡ ਗ੍ਰੰਥੀ ਜੀ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਇਤਿਹਾਸ ਕੀ ਹੈ ਇਸ ਯਾਦਗਾਰ ਦਾ। ਜੀ, ਸਤਿ ਸ਼੍ਰੀ ਅਕਾਲ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਅ, ਮੈਂ ਇਤਿਹਾਸ ਜਾਣਨਾ ਚਾਹੂੰਗੀ ਕਿ ਕਿਸ ਤਰੀਕੇ ਦੇ ਨਾਲ ਇਹ ਯਾਦਗਾਰ ਬਣਦੀ ਹੈ, ਤਾਂ ਉਹ ਸਮਾਂ ਕੀ ਸੀ ਉਹ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਟੀਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਆਪ ਸੰਗਤਾਂ ਨੂੰ ਸ਼ਹੀਦਾਂ ਦੇ ਮਹਾਨ ਅਸਥਾਨਾਂ ਦੇ ਰੋਜ਼ਾਨਾ ਘੁੰਮ ਘੁੰਮ ਕੇ ਦਰਸ਼ਨ ਕਰਵਾਉਂਦੇ ਨੇ। ਸਭ ਤੋਂ ਪਹਿਲਾਂ ਟੀਵੀ ਦਾ ਬਹੁਤ ਬਹੁਤ ਧੰਨਵਾਦ। ਇਹ ਪਾਵਨ ਅਸਥਾਨ, ਜਿਸ ਸਥਾਨ ਦੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ, ਇਹ ਪਾਵਨ ਅਸਥਾਨ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਿੱਠੀ ਯਾਦ ਵਿੱਚ ਬਸੀ ਰੋਡ ਰੋਜ਼ਾ ਸ਼ਰੀਫ ਦੇ ਬਿਲਕੁਲ ਸਾਹਮਣੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਣਿਆ ਹੋਇਆ। ਇੱਥੇ ਉਹ ਪਾਵਨ ਪਵਿੱਤਰ ਗਲਾਸ ਪਏ ਹਨ, ਜਿਨ੍ਹਾਂ ਗਲਾਸਾਂ ਦੇ ਵਿੱਚ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਇਆ ਸੀ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਜੋ ਕਿ ਸੂਬਾ ਵਜੀਦ ਖਾਨ ਦੇ ਇੱਕ ਲਾਂਗਰੀ ਦੀ ਡਿਊਟੀ ਕਰਦੇ ਸਨ, ਜੋ ਕਿ ਹਿੰਦੂ ਕੈਦੀਆਂ ਨੂੰ ਭੋਜਨ ਬਣਾ ਕੇ ਛਕਾਇਆ ਕਰਦੇ ਸਨ।
ਅਤੇ ਜਦੋਂ ਸੂਬਾ ਵਜੀਦ ਖਾਨ ਦੇ ਕਹਿਣ ਤੇ ਮਾਤਾ ਗੁਜਰ ਕੌਰ ਅਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਸੀ, ਤਾਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਇਹ ਖਬਰ ਮਿਲੀ ਤਾਂ ਉਹ ਆਪਣੀ ਡਿਊਟੀ ਪੂਰੀ ਕਰਦੇ ਹੋਏ ਸੂਬਾ ਵਜੀਦ ਖਾਨ ਦੀ ਰਸੋਈ ਦੇ ਵਿੱਚੋਂ ਜਿਸ ਤਰ੍ਹਾਂ ਕਿ ਸਾਰੇ ਕੈਦੀਆਂ ਦੇ ਲਈ ਭੋਜਨ ਤਿਆਰ ਕਰਦੇ ਸਨ, ਉਹਨਾਂ ਨੇ ਭੋਜਨ ਤਿਆਰ ਕੀਤਾ ਅਤੇ ਭੋਜਨ ਤਿਆਰ ਕਰਕੇ ਠੰਡੇ ਬੁਰਜ ਵਿੱਚ ਮਾਤਾ ਗੁਜਰ ਜੀ ਕੌਰ ਮਾਤਾ ਗੁਜਰ ਕੌਰ ਜੀ ਕੋਲ ਪਹੁੰਚਦੇ ਹਨ ਅਤੇ ਪ੍ਰਸ਼ਾਦਾ ਛਕਣ ਲਈ ਕਹਿੰਦੇ ਨੇ। ਮਾਤਾ ਜੀ ਸਾਫ਼ ਇਨਕਾਰ ਕਰ ਦਿੰਦੇ ਨੇ ਵੀ ਕਾਫਰਾਂ ਦੇ ਘਰ ਦਾ ਅਸੀਂ ਨੇ ਖਾਣਾ ਨਹੀਂ ਖਾਣਾ। ਅਤੇ ਸੂਬਾ ਵਜੀਦ ਖਾਨ ਦਾ ਵੀ ਇਹ ਹੁਕਮ ਸੀ ਕਿ ਜਿਹੜਾ ਵੀ ਦਸ਼ਮੇਸ਼ ਪਿਤਾ ਜੀ ਦੇ ਪਰਿਵਾਰ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਕਰੂਗਾ, ਉਸ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਊਗਾ ਜਿਉਂਦੇ। ਅਤੇ ਬਾਬਾ ਜੀ ਜਦੋਂ ਸ਼ਾਮ ਨੂੰ ਆਪਣੀ ਡਿਊਟੀ ਪੂਰੀ ਕਰਕੇ ਘਰ ਪਹੁੰਚਦੇ ਨੇ, ਉਹ ਉਦਾਸ ਸੀਗੇ। ਉਹਨਾਂ ਦੇ ਘਰ ਦੇ ਅਤੇ ਉਹਨਾਂ ਦੀ ਮਾਤਾ ਜੀ, ਮਾਤਾ ਲੱਧੋ ਜੀ ਅਤੇ ਉਹਨਾਂ ਦੇ ਘਰ ਵਾਲੀ ਬੀਬੀ ਭੋਲੀ ਜੀ ਪੁੱਛਣਾ ਕਰਦੇ ਨੇ ਕਿ ਅੱਜ ਤੁਸੀਂ ਬਹੁਤ ਉਦਾਸ ਹੋ। ਅਤੇ ਬਾਬਾ ਜੀ ਨੇ ਸਾਰੀ ਦਿਨ ਦੀ ਦਾਸਤਾਨ ਤੀ ਜੋ ਉਹ ਆਪਣੇ ਪਰਿਵਾਰ ਨਾਲ ਸਾਂਝੀ ਕੀਤੀ। ਆਪਣੀ ਮਾਤਾ ਜੀ ਨੂੰ ਅਤੇ ਘਰ ਵਾਲੀ ਨੂੰ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਜੀ ਬਾਰੇ ਸਾਰੀ ਦੱਸੀ ਕਿ ਸੂਬਾ ਵਜੀਦ ਖਾਨ ਦੇ ਕਹਿਣ ਦੇ ਉੱਤੇ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੈ, ਉਹ ਭੁੱਖੇ ਭਾਣੇ ਨੇ, ਉਹਨਾਂ ਵਾਸਤੇ ਪ੍ਰਸ਼ਾਦਾ ਤਿਆਰ ਕਰਕੇ ਲੈ ਗਿਆ ਤੇ ਮਾਤਾ ਜੀ ਨੇ ਇਨਕਾਰ ਕਰ ਦਿੱਤਾ। ਅਤੇ ਬਾਬਾ ਜੀ ਦੀ ਮਾਤਾ ਜੀ ਨੇ, ਮਾਤਾ ਲੱਧੋ ਜੀ ਨੇ ਬਾਬਾ ਜੀ ਦਾ ਇਸ ਸੇਵਾ ਦੇ ਵਿੱਚ ਬਹੁਤ ਸਾਥ ਦਿੱਤਾ। ਉਹਨਾਂ ਨੇ ਕਿਹਾ, ਭਾਈ ਮੋਤੀ ਰਾਮ, ਅਸੀਂ ਤੇਰੇ ਨਾਲ ਆ, ਤੂੰ ਜਿਸ ਤਰ੍ਹਾਂ ਵੀ ਸੇਵਾ ਕਰਨੀ ਚਾਹੁੰਦਾ ਅਸੀਂ ਤੇਰੇ ਨਾਲ ਕਰਾਂਗੇ। ਜਿਸ ਤਰ੍ਹਾਂ ਕਿ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਕਿ ਬਾਬਾ ਜੀ ਦੇ ਪਿਤਾ ਜੀ ਜੋ ਭਾਈ ਹਰਾ ਰਾਮ ਜੀ ਅਨੰਦਪੁਰ ਸਾਹਿਬ ਕਿਲ੍ਹੇ ਵਿੱਚ ਰਾਸ਼ਨ ਦਾ ਗੱਡਾ ਲੈ ਕੇ ਗਏ ਸਨ, ਉੱਥੇ ਉਹਨਾਂ ਨੇ ਅੰਮ੍ਰਿਤ ਛਕ ਕੇ ਭਾਈ ਹਰਾ ਰਾਮ ਤੋਂ ਹਰਾ ਸਿੰਘ ਸਜੇ ਅਤੇ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦੀ ਪਾਈ। ਇਸੇ ਤਰ੍ਹਾਂ ਹੀ ਬਾਬਾ ਜੀ ਦੇ ਚਾਚਾ ਜੀ ਜੋ ਭਾਈ ਹਿੰਮਤ ਸਿੰਘ ਜੀ ਪੰਜ ਪਿਆਰਿਆਂ ਦੇ ਵਿੱਚ ਪ੍ਰਧਾਨ ਸਨ। ਇਸੇ ਤਰ੍ਹਾਂ ਦਸ਼ਮੇਸ਼ ਪਿਤਾ ਜੀ ਦੇ ਨਾਲ ਸਾਰਾ ਹੀ ਪਰਿਵਾਰ ਸ਼ੁਰੂ ਤੋਂ ਜੁੜਿਆ ਹੋਇਆ ਸੀ ਅਤੇ ਬਾਬਾ ਜੀ ਨੇ ਵੀ ਇਹ ਸੇਵਾ ਨਿਭਾਉਣੀ ਕੀਤੀ। ਮਾਤਾ ਜੀ ਨੇ ਦੁੱਧ ਗਰਮ ਕੀਤਾ, ਦੁੱਧ ਲੈ ਕੇ ਜਦੋਂ ਤੁਰਨ ਲੱਗੇ, ਉਹਨਾਂ ਦੇ ਘਰ ਵਾਲੀ ਨੇ ਆਪਣੇ ਸਾਰੇ ਗਹਿਣੇ ਗੱਟੇ, ਘਰ ਦੇ ਵਿੱਚ ਜੋ ਵੀ ਪੂੰਜੀ ਪਈ ਸੀ, ਉਹ ਬਾਬਾ ਜੀ ਨੂੰ ਦੇ ਦਿੱਤੀ ਕਿ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਇਹ ਸੇਵਾ ਨਿਭਾਉਣੀ ਹੈ। ਇਸ ਤਰ੍ਹਾਂ ਬਾਬਾ ਜੀ ਨੇ ਤਿੰਨ ਦਿਨ ਦੁੱਧ ਦੀ ਸੇਵਾ ਨਿਭਾਈ। ਦੁੱਧ ਦੀ ਸੇਵਾ ਨਿਭਾਉਣ ਦੇ ਬਦਲੇ ਬਾਬਾ ਜੀ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ। ਸੂਬਾ ਵਜੀਦ ਖਾਨ ਦੇ ਕਹਿਣ ਤੇ ਤੇਰਾਂ ਪੋਹ ਵਾਲੇ ਦਿਨ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਨੂੰ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਇਹ ਖਬਰ ਵੀ ਬਾਬਾ ਜੀ ਨੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਜਾ ਕੇ ਦੱਸੀ ਕਿ ਮਾਤਾ ਜੀ, ਤੁਹਾਡੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਹੈ। ਅਤੇ ਮਾਤਾ ਜੀ ਨੇ ਵੀ ਆਪਣਾ ਸਰੀਰ ਛੱਡ ਕੇ ਸੱਚਖੰਡ ਵਿਖੇ ਵਾਸਾ ਕਰ ਲਿਆ। ਕੁਝ ਦਿਨ ਬਾਅਦ ਜੋ ਕਿ ਗੰਗੂ ਦਾ ਭਰਾ ਦੱਸਿਆ ਜਾਂਦਾ, ਇਤਿਹਾਸਕਾਰ ਦੱਸਦੇ ਹਨ, ਉਸ ਦਾ ਨਾਮ ਪੰਮਾ ਲੰਗਾ, ਉਸ ਨੇ ਜਾ ਕੇ ਚੁਗਲੀ ਕੀਤੀ ਸੂਬਾ ਵਜੀਦ ਖਾਨ ਕੋਲ ਕਿ ਤੁਹਾਡੇ ਮੁਲਾਜ਼ਮ ਨੇ ਤੁਹਾਡੇ ਹੁਕਮ ਦੇ ਖਿਲਾਫ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਆਪਣੇ ਘਰੋਂ ਚੋਰੀ ਤੋਂ ਲਿਆ ਕੇ ਤਿੰਨ ਦਿਨ ਦੁੱਧ ਛਕਾਇਆ। ਅਤੇ ਸੂਬਾ ਵਜੀਦ ਖਾਨ ਨੇ ਸਾਰਾ ਪਰਿਵਾਰ ਕਚਹਿਰੀ ਦੇ ਵਿੱਚ ਬੁਲਾ ਲਿਆ ਬਾਬਾ ਜੀ ਦਾ ਅਤੇ ਬਾਬਾ ਜੀ ਨੂੰ ਪੁੱਛਣਾ ਕੀਤਾ ਕਿ ਮੋਤੀ ਰਾਮ, ਤੁਸੀਂ ਨੇ ਇਹ ਕਰਮ ਕੀਤਾ ਹੈ? ਬਾਬਾ ਜੀ ਨੇ ਸੱਚੀ ਸੁੱਚੀ ਸਾਰੀ ਗੱਲ ਦੱਸੀ ਵੀ ਹਾਂ, ਸਾਡਾ ਸਾਰਾ ਪਰਿਵਾਰ ਦਸ਼ਮੇਸ਼ ਪਿਤਾ ਜੀ ਦਾ ਸ਼ਰਧਾਲੂ ਹੈ, ਇਸ ਲਈ ਇਹ ਸੇਵਾ ਕਮਾਈ ਹੈ, ਤੁਸੀਂ ਜੋ ਵੀ ਸਜ਼ਾ ਦੇਣੀ ਹੈ ਦੇ ਸਕਦੇ ਹੋ। ਅਤੇ ਸੂਬਾ ਵਜੀਦ ਖਾਨ ਨੇ ਸਾਰੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਮੁਸਲਿਮ ਧਰਮ ਅਪਣਾ ਲਓ, ਤੁਹਾਨੂੰ ਮਾਫ ਕਰ ਦਿੱਤਾ ਜਾਵੇਗਾ। ਸਾਰੇ ਪਰਿਵਾਰ ਨੇ ਨਾ ਕਰ ਦਿੱਤੀ ਅਤੇ ਸਾਰੇ ਪਰਿਵਾਰ ਦੇ ਸਾਹਮਣੇ ਬਾਬਾ ਜੀ ਦਾ ਜੋ ਛੋਟਾ ਜਿਹਾ ਪੁੱਤਰ, ਸਾਢੇ ਕੁ ਛੇ ਸੱਤ ਦੇ ਵਿੱਚ ਉਮਰ ਦੱਸੀ ਜਾਂਦੀ ਆ, ਭਾਈ ਨਰੈਣਾ, ਉਹਨੂੰ ਜਿਉਂਦੇ ਜੀ ਕੋਹਲੂ ਦੇ ਵਿੱਚ ਪੀੜਿਆ ਗਿਆ।
ਜੀ।
ਇੱਕ ਪਿਤਾ ਦੇ ਸਾਹਮਣੇ ਉਸ ਦਾ ਛੋਟਾ ਜਿਹਾ ਬੱਚਾ ਪੀੜਿਆ ਜਾ ਰਿਹਾ ਹੈ, ਇੱਕ ਮਾਤਾ ਦੇ ਸਾਹਮਣੇ ਉਸ ਦਾ ਬੱਚਾ ਪੀੜਿਆ ਜਾ ਰਿਹਾ ਹੈ, ਇੱਕ ਦਾਦੀ ਦੇ ਸਾਹਮਣੇ ਪੋਤਾ ਕੋਹਲੂ ਵਿੱਚ ਜਿਉਂਦਾ ਪੀੜਿਆ ਜਾ ਰਿਹਾ। ਕਿਹੋ ਜਿਹਾ ਸੀਨ ਹੋਊਗਾ ਉਹ,
ਮਨ ਭਰ ਹੁੰਦਾ।
ਕਿਹੋ ਜਿਹਾ ਸੀਨ ਹੋਊਗਾ, ਦੱਸਣ ਲੱਗੇ ਵੀ ਰੌਂਗਟੇ ਖੜ੍ਹੇ ਹੁੰਦੇ ਨੇ। ਅਤੇ ਇਸੇ ਤਰ੍ਹਾਂ ਹੀ ਉਸ ਤੋਂ ਬਾਅਦ ਬਾਬਾ ਜੀ ਦੀ ਮਾਤਾ ਜੀ, ਜੋ ਕਿ ਸੱਤਰ ਕੁ ਸਾਲ ਦੀ ਉਮਰ ਦੱਸੀ ਜਾਂਦੀ ਹੈ, ਉਹਨਾਂ ਨੂੰ ਵੀ ਕੋਹਲੂ 'ਚ ਪੀੜਿਆ ਗਿਆ। ਉਹਨਾਂ ਤੋਂ ਬਾਅਦ ਬਾਬਾ ਜੀ ਤੇ ਉਹਨਾਂ ਦੇ ਘਰ ਵਾਲੀ ਬਚ ਗਏ। ਫਿਰ ਸੂਬਾ ਵਜੀਦ ਖਾਨ ਨੇ ਇੱਕ ਵਾਰ ਕਿਹਾ ਵੀ ਹਜੇ ਵੀ ਈਨ ਕਬੂਲ ਕਰ ਲਓ, ਇਸਲਾਮ ਕਬੂਲ ਕਰ ਲਓ, ਪਰ ਬਾਬਾ ਜੀ ਨੇ ਨਾ ਕਰਤੀ। ਫਿਰ ਉਹਨਾਂ ਦੇ ਘਰ ਵਾਲੀ ਨੂੰ ਵੀ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਤੋਂ ਬਾਅਦ ਬਾਬਾ ਜੀ ਨੂੰ ਫਿਰ ਕਿਹਾ ਗਿਆ ਵੀ ਹਜੇ ਵੀ ਮੌਕਾ, ਬਾਬਾ ਜੀ ਨੇ ਨਾ ਕਰ ਦਿੱਤੀ। ਬਾਬਾ ਜੀ ਨੂੰ ਫਿਰ ਕੋਹਲੂ ਦੇ ਵਿੱਚ ਜਿਉਂਦਾ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਤਿੰਨ ਦਿਨ ਦੀ ਦੁੱਧ ਦੀ ਸੇਵਾ ਦੇ ਬਦਲੇ ਬਾਬਾ ਜੀ ਨੂੰ ਆਪਣਾ ਸਰਬੰਸ ਵਾਰਨਾ ਪਿਆ। ਜਿਸ ਤਰ੍ਹਾਂ ਕਿਹਾ ਜਾਂਦਾ ਦਸ਼ਮੇਸ਼ ਪਿਤਾ ਜੀ ਸਰਬੰਸਦਾਨੀ ਨੇ, ਉਹਨਾਂ ਦੇ ਸਿੱਖ ਵੀ ਸਰਬੰਸਦਾਨੀ ਹੋਏ ਨੇ। ਦਸ਼ਮੇਸ਼ ਪਿਤਾ ਜੀ ਦੇ ਸੇਵਾਦਾਰ ਵੀ ਸਰਬੰਸਦਾਨੀ ਹੋਏ ਨੇ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦਸ਼ਮੇਸ਼ ਪਿਤਾ ਜੀ ਦੇ ਪਰਿਵਾਰ ਦੀ ਸੇਵਾ ਦੇ ਵਿੱਚ ਆਪਣਾ ਸਾਰਾ ਪਰਿਵਾਰ ਕੋਹਲੂ 'ਚ ਪੜਵਾ ਲਿਆ।
ਜੀ।
ਉਹ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਜੋ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਬਾਬਾ ਮੋਤੀ ਰਾਮ ਜੀ ਨੇ ਪਿਲਾਇਆ। ਦੁਨੀਆ ਦੇ ਵਿੱਚ ਸਭ ਤੋਂ ਮਹਿੰਗਾ ਦੁੱਧ ਇਹ ਹੋਇਆ। ਜਿਸ ਤਰ੍ਹਾਂ ਕਿ ਦੀਵਾਨ ਟੋਡਰਮਲ ਜੀ ਨੇ ਸਭ ਤੋਂ ਮਹਿੰਗੀ ਜਗ੍ਹਾ ਜੋਤੀ ਸਰੂਪ ਦੀ ਖਰੀਦੀ ਹੈ ਨਾ, ਇਸੇ ਤਰ੍ਹਾਂ ਹੀ ਬਾਬਾ ਜੀ ਨੇ ਸਭ ਤੋਂ ਮਹਿੰਗਾ ਦੁੱਧ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਛਕਾਇਆ।
ਦੁਨੀਆ
ਇਹ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਹੀ ਇਹ ਗੁਰੂ ਘਰ ਬਣਿਆ ਹੋਇਆ। ਇੱਥੇ ਹਰ ਸਾਲ ਸ਼ਹੀਦਾਂ ਦੀ ਯਾਦ ਦੇ ਵਿੱਚ ਜੋ ਸ਼ਹੀਦੀ ਸਭਾ ਲੱਗਦੀ ਹੈ, ਉਹ ਦੀਵਾਨ ਸਜਾਏ ਜਾ ਗਏ ਨੇ। ਕੱਲ੍ਹ ਤੋਂ ਆਰੰਭ ਨੇ, ਅੱਜ ਦੂਸਰਾ ਦੀਵਾਨ ਹੈ। ਕੱਲ੍ਹ ਨੂੰ ਤੇਰਾਂ ਪੋਹ ਦਾ ਦੀਵਾਨ ਹੈ, ਨਗਰ ਕੀਰਤਨ ਵੀ ਨਿਕਲੂਗਾ ਤੇ ਚੌਦਾਂ ਪੋਹ ਵਾਲੇ ਦਿਨ ਅਸੀਂ ਸਮਾਪਤੀ ਕਰਦੇ ਹਾਂ ਜੀ। ਇੱਥੇ ਦੁੱਧ ਦੇ ਅਟੁੱਟ ਲੰਗਰ ਵਰਤਦੇ ਨੇ। ਪਿੰਡਾਂ 'ਚੋਂ ਸੰਗਤਾਂ ਆਉਂਦੀਆਂ ਨੇ ਦੂਰ ਦਰਾਂਡਿਓਂ, ਉਹ ਛੇ ਛੇ ਮਹੀਨੇ ਪਹਿਲਾਂ ਡੈਰੀਆਂ 'ਚ ਦੁੱਧ ਪਾਉਣਾ ਸ਼ੁਰੂ ਕਰ ਦਿੰਦੇ ਨੇ। ਫਿਰ ਜੋੜ ਮੇਲ ਤੇ ਉਹ ਡੈਰੀਆਂ ਵਾਲਿਆਂ ਤੋਂ ਲੈ ਕੇ ਉਰੇ ਪਹੁੰਚਦੇ ਨੇ, ਜੋ ਕਿ ਚਾਰ ਦਿਨ ਉਰੇ ਦੁੱਧ ਦੇ ਹੀ ਲੰਗਰ ਚੱਲਦੇ ਨੇ। ਹਾਂਜੀ, ਇੱਥੇ ਉਹ ਪਵਿੱਤਰ ਗਲਾਸ ਵੀ ਪਏ ਨੇ, ਗਲਾਸਾਂ ਦੇ ਵੀ ਸੰਗਤਾਂ ਨੂੰ ਦਰਸ਼ਨ ਕਰਾਉਣਾ। ਆਪ ਜੀ ਦਾ ਫੇਰ ਤੋਂ ਦੁਬਾਰਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਟਰਸਟ ਦੇ ਚੇਅਰਮੈਨ ਸਾਹਿਬ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰੋ, ਬਾਕੀ ਜੋ ਪੁੱਛਣਾ ਪੁੱਛ ਸਕਦੇ ਹੋ ਤੁਸੀਂ।
ਮੈਂ ਇਹ ਪੁੱਛਣਾ ਚਾਹੂੰਗੀ ਕਿ ਜਿਸ ਤਰੀਕੇ ਦੇ ਨਾਲ ਸਰਹੰਦ ਤੋਂ ਜਿੱਥੇ ਉਹਨਾਂ ਦਾ ਘਰ ਸੀ, ਉਸ ਤੋਂ ਬਾਅਦ ਯਾਦਗਾਰ ਇੱਥੇ ਬਣਦੀ ਹੈ, ਇਹ ਕਿਵੇਂ?
ਸਭ ਤੋਂ ਪਹਿਲਾਂ ਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਟੀਵੀ ਚੈਨਲ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਕਿ ਤੁਸੀਂ ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਤੇ ਇਹਨਾਂ ਸ਼ਹਾਦਤਾਂ ਨੂੰ ਲੋਕਾਂ ਤੱਕ, ਘਰ ਘਰ ਤੱਕ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਹੋ। ਤੁਹਾਡਾ ਧੰਨਵਾਦ ਆ ਜੀ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜੀਵਨ ਪ੍ਰਤੀ ਜਿਵੇਂ ਹੁਣੇ ਸਾਡੇ ਹੈੱਡ ਗ੍ਰੰਥੀ ਸਾਹਿਬ ਨੇ ਬੜੇ ਵਿਸਤਾਰ ਨਾਲ ਤੁਹਾਨੂੰ ਦੱਸਿਆ, ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜੇ ਇਤਿਹਾਸਕਾਰ ਨੇ,
ਹਾਂਜੀ।
ਉਹ ਲੱਖ ਲੱਖ ਅਲੱਗ-ਅਲੱਗ ਉਹਨਾਂ ਦੇ ਵਿਚਾਰ ਆ।
ਹੂੰ।
ਕੋਈ ਤੇ ਕਹਿ ਦਿੰਦਾ ਕਿ ਸਰਹੰਦ ਦੇ ਇੱਥੇ ਹੀ ਉਹਨਾਂ ਦੀ ਜਨਮ ਭੂਮੀ ਆ, ਇੱਥੇ ਉਹਨਾਂ ਦੀ ਰਿਹਾਇਸ਼ ਸੀਗੀ।
ਜੀ।
ਕੋਈ ਨਾਲ ਸੰਗਤਪੁਰਾ ਸੋਢੀਆਂ ਦੀ ਗੱਲ ਕਹਿ ਦਿੰਦਾ,
ਸੰਗਤਪੁਰਾ ਸੋਢੀਆਂ।
ਹਾਂਜੀ।
ਪਰ ਲੇਕਿਨ ਗੱਲ ਜਨਮ ਕਿੱਥੇ ਹੋਇਆ ਇਹ ਕੋਈ ਮਾਇਨਾ ਨਹੀਂ ਰਖਾਉਂਦਾ।
ਜੀ।
ਮਾਇਨਾ ਰਖਾਉਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸੇਵਕ, ਉਹਨਾਂ ਦੇ ਸੇਵਕਾਂ ਦੀ ਕੁਰਬਾਨੀ ਕੀ ਆ, ਮਹਾਨ ਕੁਰਬਾਨੀ ਆ, ਉਹ ਜ਼ਿਆਦਾ ਜਿਹੜੀ ਆ ਉਹ ਮਾਇਨੇ ਰਖਾਉਂਦੀ ਆ।
ਹੂੰ।
ਬਾਬਾ ਮੋਤੀ ਰਾਮ ਮਹਿਰਾ ਜੀ ਨੇ ਪੂਰੇ ਪਰਿਵਾਰ ਨੂੰ ਜਿਵੇਂ ਦੱਸਿਆ ਗਿਆ ਕਿ ਗੁਰੂ ਸਾਹਿਬ ਦੇ ਲੜ ਲੱਗਿਆ ਸੀ ਤੇ ਸ਼ਹੀਦੀ ਪ੍ਰਾਪਤ ਕਰਦੀ। ਉਸ ਸਮੇਂ ਸਰਹੰਦ ਦੀ ਧਰਤੀ ਤੇ ਬਾਈ ਸੌ ਘਰ ਸੀ, ਬਾਈ ਸੌ ਘਰ, ਤੇ ਬਾਈ ਸੌ ਘਰ ਦੇ ਵਿੱਚੋਂ ਬਾਬਾ ਮੋਤੀ ਰਾਮ ਮਹਿਰਾ ਹੀ ਅੱਗੇ ਆਏ ਜਿਨ੍ਹਾਂ ਨੇ ਸੇਵਾ ਕੀਤੀ ਸੀਗੀ।
ਜੀ।
ਬਾਬਾ ਜੀ ਦੀ ਬਹੁਤ ਵੱਡੀ ਕੁਰਬਾਨੀ ਆ। ਤੇ ਮੈਂ ਸਮਝਦਾ ਕਿ ਮੈਂ ਅਪੀਲ ਵੀ ਕਰੂੰਗਾ ਸਾਰੀ ਜਨਤਾ ਨੂੰ, ਇਸ ਜਗ੍ਹਾ ਦੇ ਉੱਪਰ ਜਿੱਥੇ ਤੁਸੀਂ ਅੱਜ ਜਿਸ ਸਥਾਨ ਤੇ ਆਏ ਹੋ, ਇਹ ਸਥਾਨ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦਗਾਰ 'ਚ ਬਣਿਆ ਹੋਇਆ।
ਜੀ।
ਪਹਿਲਾਂ ਇਹ ਠੰਡੇ ਬੁਰਜ ਦੇ ਨਾਲ ਸੀ, ਉਹਦੇ ਬਾਅਦ 'ਚ ਇਹ ਸਥਾਨ ਜਿਹੜਾ ਇੱਥੇ ਹੋਂਦ ਵਿੱਚ ਆਇਆ।
ਜੀ।
ਇਸ ਸਥਾਨ ਦੇ ਉੱਪਰ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਦੂਰੋਂ ਦੂਰੋਂ ਆਉਂਦੀਆਂ ਨੇ। ਰਾਗੀ ਢਾਡੀ ਕਥਾਵਾਚਕ ਬਾਬਾ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਇਤਿਹਾਸ ਨੂੰ ਲੋਕਾਂ ਤੱਕ ਜਾਣੂ ਕਰਵਾਉਂਦੇ ਨੇ। ਤੇ ਅਸੀਂ ਟਰੱਸਟ ਵੱਲੋਂ ਲੋਕਾਂ ਦੇ ਰਹਿਣ ਵਾਸਤੇ, ਲੋਕਾਂ ਦੇ ਲੰਗਰ ਪਾਣੀ ਦਾ ਵਿਵਸਥਾ ਕਰਨੀ ਸਾਡਾ ਕੰਮ ਆ। ਤੇ ਮੈਂ ਸਮਝਦਾ ਤੁਸੀਂ ਕਿਤੇ ਬਾਹਰ ਵੇਖ ਲਓ, ਇੱਥੇ ਲਗਾਤਾਰ ਪੰਜ ਸੱਤ ਦਿਨ ਜਿਹੜਾ ਨਾ ਦੁੱਧ ਦਾ ਲੰਗਰ ਚੱਲਦਾ। Punjab ਦੀ ਸੰਗਤ ਜਿਹੜੀ ਧਰਮ ਦੇ ਨਾਂ ਤੇ ਬਹੁਤ ਸਾਰੇ ਦਾਨੀ ਨੇ, ਇੱਥੇ ਦੁੱਧ ਵਾਲਿਆਂ ਦੀ ਕੋਈ ਕਮੀ ਨਹੀਂ। ਸੰਗਤਾਂ ਆਪ ਮੁਹਾਰੇ ਟੈਂਕਰਾਂ ਦੇ ਨਾਲ ਭਰ ਭਰ ਕੇ ਦੁੱਧ ਲੈ ਕੇ ਆਉਂਦੇ ਨੇ, ਦੁੱਧ ਛਕਾਉਂਦੇ ਨੇ ਸੰਗਤ ਨੂੰ, ਤੇ ਠੰਡ ਦੇ ਵਿੱਚ ਦੁੱਧ ਛਕਾਉਂਦੇ ਨੇ ਕਿ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਪਰੰਪਰਾ ਨੂੰ ਕਾਇਮ ਰੱਖਣ ਵਾਸਤੇ। ਤੇ ਮੈਂ ਇਹੀ ਅਪੀਲ ਸੰਗਤ ਨੂੰ ਕਰੂੰਗਾ ਕਿ ਜਿੰਨੀ ਵੀ ਸੰਗਤ ਜਿਹੜੀ ਫਤਿਹਗੜ੍ਹ ਸਾਹਿਬ ਧਰਤੀ ਦੇ ਉੱਪਰ ਆਉਂਦੀ ਆ, ਜਿਹੜੀ ਇੱਥੇ ਜੋੜ ਮੇਲੇ ਵਿੱਚ ਬਹੁਤ ਸਾਰੀ ਸੰਗਤ ਆ ਜਿਨ੍ਹਾਂ ਨੂੰ ਅਜੇ ਨਹੀਂ ਪਤਾ, ਕਿਉਂਕਿ ਇਹ ਅਣਗੌਲੇ ਸ਼ਹੀਦ ਨੇ, ਇਹਨਾਂ ਦਾ ਉਹਨਾਂ ਪ੍ਰਚਾਰ ਨਹੀਂ ਹੋਇਆ, ਇਹਨਾਂ ਦੀ ਸ਼ਹੀਦੀ ਦਾ ਪ੍ਰਚਾਰ ਬਹੁਤ ਘੱਟ ਹੋਇਆ। ਸ਼ਹੀਦੀ ਬਹੁਤ ਮਹਾਨ ਹੈ ਪਰ ਪ੍ਰਚਾਰ ਨਹੀਂ ਉਹਨਾਂ ਹੋਇਆ ਜਿੰਨਾ ਹੋਣਾ ਚਾਹੀਦਾ ਸੀਗਾ। ਹੁਣ ਮੈਂ ਤਾਂ ਇਹੀ ਬੇਨਤੀ ਕਰਾਂਗੇ ਕਿ ਜਿੰਨੀ ਵੀ ਸੰਗਤ, ਜਿਹੜੀ ਵੀ ਸੰਗਤ ਫਤਿਹਗੜ੍ਹ ਸਾਹਿਬ ਆਉਂਦੀ ਆ, ਉਹ ਇਸ ਸਥਾਨ 'ਤੇ ਆ ਕੇ ਪਵਿੱਤਰ ਗਿਲਾਸਾਂ ਦੇ ਦਰਸ਼ਨ ਜ਼ਰੂਰ ਕਰਿਆ ਕਰਨ।
ਅ, ਸੋ ਜਿਸ ਤਰੀਕੇ ਦੇ ਨਾਲ ਸ਼ਹੀਦੀ ਪੂਰੇ ਪਰਿਵਾਰ ਨੂੰ, ਪੂਰਾ ਪਰਿਵਾਰ ਸ਼ਹੀਦ ਹੋਇਆ, ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਪੂਰਾ ਪਰਿਵਾਰ ਛੋਟੇ ਸਾਹਿਬਜ਼ਾਦੇ ਤੇ matagujri ਜੀ ਨੂੰ। ਅ, ਕਿਹਾ ਜਾਂਦਾ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਮੋਤੀ ਰਾਮ ਮਹਿਰਾ ਹੋਰਾਂ ਦੇ ਵੱਲੋਂ ਪਿਲਾਇਆ ਗਿਆ ਤੇ ਇਹ ਉਹ ਯਾਦਗਾਰ ਬਣੀ ਹੋਈ ਹੈ। ਇੱਥੇ ਉਹ ਪਵਿੱਤਰ ਗਲਾਸ ਵੀ ਨੇ ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਗਿਆ ਸੀ। ਤਾਂ ਇਤਿਹਾਸ ਸੁਣ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਨੇ, ਜਿਨ੍ਹਾਂ ਤੇ ਉਹ ਸਮਾਂ ਆਇਆ ਹੋਏਗਾ, ਉਹਨਾਂ ਦਾ ਅ, ਕਿਵੇਂ ਉਹ ਸਮਾਂ ਉਹਨਾਂ ਨੇ ਹੰਢਾਇਆ ਹੋਏਗਾ, ਕਿਵੇਂ ਉਹ ਸ਼ਹੀਦੀ ਉਹਨਾਂ ਨੂੰ ਮਿਲੀ ਹੋਏਗੀ, ਤਾਂ ਸਾਡੀ ਸੋਚ ਤੋਂ ਵੀ ਪਰੇ ਹੈ। ਅੱਜ ਇੱਥੇ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਨੇ ਤੇ ਇੱਥੇ ਅ, ਪੰਜ ਤੋਂ ਛੇ ਦਿਨ ਪਹਿਲਾਂ ਹੀ ਅਟੁੱਟ ਦੁੱਧ ਦਾ ਲੰਗਰ ਜੋ ਹੈ ਵਰਤਾਇਆ ਜਾਂਦਾ ਹੈ। ਤਾਂ ਦੂਰੋਂ ਦੂਰੋਂ ਲੋਕ ਇੱਥੇ ਨਤਮਸਤਕ ਵੀ ਹੁੰਦੇ ਨੇ ਤੇ ਆਪਣੀ ਸੇਵਾ ਵੀ ਕਰਦੇ ਨੇ।